ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਆਪਣੀ ਵਿਚਾਰ ਹੈ, ਉਹ ਸਰੀਰ ਨੂੰ ਫਿੱਟ ਰੱਖਣ ਵਾਸਤੇ ਹੈ। ਇਸ ਮੌਸਮ ਦੇ ਵਿੱਚ ਸਾਰਿਆਂ ਨੇ ਮਹਿਸੂਸ ਕੀਤਾ ਹੋਣਾ ਕਿ ਸਾਨੂੰ ਸਵੇਰ ਨੂੰ ਉੱਠਣ ਤੋਂ ਬਾਅਦ, ਨਹਾ ਕੇ ਖਾਣਾ ਖਾਣ ਤੋਂ ਬਾਅਦ ਬਹੁਤ ਤੇਜ਼ ਨੀਂਦ ਆਉਂਦੀ ਆ। ਸਰੀਰ ਦੇ ਵਿੱਚ ਭੋਰਾ ਵੀ ਜਾਨ ਨਹੀਂ ਰਹਿੰਦੀ ਕਿ ਉੱਠ ਕੇ ਕੋਈ ਨਾ ਕੋਈ ਕੰਮਕਾਰ ਕਰ ਲਈਏ। ਬਹੁਤ ਜੀਵ ਕੀ ਕਰਦੇ ਆ, ਸਰੀਰ ਨੂੰ ਐਕਟਿਵ ਰੱਖਣ ਵਾਸਤੇ ਜਾਂ ਤਾਂ ਉਹ ਕੌਫੀ ਪੀਂਦੇ ਆ ਜਾਂ ਚਾਹ ਪੀਂਦੇ ਆ। ਜੇ ਇਹ ਦੋਵੇਂ ਚੀਜ਼ਾਂ ਸਾਡੇ ਸਰੀਰ ਨੂੰ ਐਕਟਿਵ ਰੱਖਦੀਆਂ ਤਾਂ ਸਾਡੇ ਪੇਟ ਨੂੰ ਬਹੁਤ ਖਰਾਬ ਕਰਦੀਆਂ। ਸੋ ਆਪਾਂ ਘਰੇਲੂ ਅਜਿਹੀ ਕਿਹੜੀ ਚੀਜ਼ ਵਰਤੀਏ ਜਿਹਦੇ ਨਾਲ ਸਾਨੂੰ ਕੋਈ ਨੁਕਸਾਨ ਵੀ ਨਾ ਹੋਵੇ ਤੇ ਫਾਇਦਾ ਹੋ ਜਾਵੇ? ਬਹੁਤ ਜੀਵ ਇਸ ਚੀਜ਼ ਦਾ ਇਸਤੇਮਾਲ ਕਰਦੇ ਵੀ ਆ, ਪਰ ਕਈ ਵਾਰੀ ਗਲਤ ਗਾਈਡੈਂਸ ਕਰਕੇ ਉਹ ਇਹਦਾ ਜੋ ਪ੍ਰਯੋਗ ਆ, ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਸੋ ਨਤੀਜੇ ਵਜੋਂ ਉਹਨਾਂ ਨੂੰ ਸਹੀ ਉਸਦੇ ਜੋ ਰਿਜ਼ਲਟ ਆ, ਨਹੀਂ ਮਿਲਦੇ। ਸਾਰੀ ਰਾਤ ਸੌਂ ਕੇ ਵੀ ਸਾਡਾ ਸਰੀਰ ਐਕਟਿਵ ਕਿਵੇਂ ਰਵੇ? ਇਸ ਵਾਸਤੇ ਆਪਾਂ ਕੀ ਕਰਨਾ ਹੈ ਕਿ ਖੀਰਾ ਖਾਣਾ ਸ਼ੁਰੂ ਕਰਨਾ ਹੈ। ਖੀਰਾ ਸਾਰੇ ਹੀ ਘਰਾਂ ਦੇ ਵਿੱਚ ਮੌਜੂਦ ਹੁੰਦਾ ਹੈ ਤੇ ਕਈ ਲੋਕ ਇਹ ਖੀਰੇ ਦਾ ਇਸਤੇਮਾਲ ਨਹੀਂ ਕਰਦੇ ਕਿਉਂਕਿ ਸਾਨੂੰ ਇਸ ਦੇ ਫਾਇਦੇ ਨਹੀਂ ਪਤਾ। ਸੋ ਸਭ ਤੋਂ ਪਹਿਲਾਂ ਆਪਾਂ 10 ਅਜਿਹੇ ਫਾਇਦਿਆਂ ਦੀ ਗੱਲ ਕਰਦੇ ਹਾਂ ਜੋ ਕਿ ਆਪਾਂ ਨੂੰ ਖੀਰਾ ਖਾਣ ਤੋਂ ਹੀ ਮਿਲਦੇ ਆ। ਨੰਬਰ 1 ਕਿ ਪਾਣੀ ਦੀ ਜੋ ਸਾਡੇ ਸਰੀਰ ਦੇ ਵਿੱਚ ਕਮੀ ਹੋ ਜਾਂਦੀ ਆ, ਉਹ ਇਹ ਖੀਰਾ ਪੂਰੀ ਕਰਦਾ। ਖਾਸ ਕਰ ਗਰਮੀਆਂ ਦੇ ਵਿੱਚ ਆਪਾਂ ਨੂੰ ਪਾਣੀ ਦੀ ਬਹੁਤ ਪਿਆਸ ਲੱਗਦੀ ਆ। ਜੇ ਆਪਾਂ ਖੀਰਾ ਖਾਧਾ ਹੋਊਗਾ ਤਾਂ ਸਾਨੂੰ ਪਿਆਸ ਬਹੁਤ ਘੱਟ ਲੱਗੇਗੀ। ਨੰਬਰ 2, ਜੋ ਲੋਕ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਆ, ਖੀਰਾ ਖਾਣ ਦੇ ਨਾਲ ਜੋ ਸਾਡਾ ਵਜ਼ਨ ਹੈ, ਉਹ ਘਟਣ ਦੇ ਵਿੱਚ ਸਾਨੂੰ ਮਦਦ ਮਿਲਦੀ ਆ। ਨੰਬਰ 3, ਸਾਡਾ ਪਾਚਨ ਸਿਸਟਮ। ਅੱਜ ਕੱਲ੍ਹ ਬਹੁਤ ਲੋਕਾਂ ਦਾ ਜੋ ਪਾਚਨ ਤੰਤਰ ਆ, ਉਹ ਖਰਾਬ ਹੋਇਆ ਹੈ। ਉਹਨਾਂ ਦੇ ਪੇਟ ਦੇ ਵਿੱਚ ਬਹੁਤ ਗੈਸ, ਐਸਿਡ, ਤੇਜ਼ਾਬ ਬਣਦੀ ਆ। ਸੋ ਜੇ ਆਪਾਂ ਖੀਰੇ ਦਾ ਇਸਤੇਮਾਲ ਕਰਾਂਗੇ ਤਾਂ ਸਾਡਾ ਜੋ ਪਾਚਨ ਤੰਤਰ ਆ, ਉਹ ਬਿਹਤਰ ਬਣੇਗਾ। ਨੰਬਰ 4, ਸਾਨੂੰ ਖੀਰੇ ਤੋਂ ਵਿਟਾਮਿਨਸ ਅਤੇ ਮਿਨਰਲਸ ਮਿਲਦੇ ਆ। ਨੰਬਰ 5, ਇਹ ਸਾਡੀ ਜੋ ਸਕਿਨ ਆ, ਜੋ ਸਾਡੇ ਸਰੀਰ ਦੀ ਚਮੜੀ ਆ, ਉਹਨੂੰ ਸਾਫ਼ ਅਤੇ ਚਮਕਦਾਰ ਬਣਾਉਂਦਾ ਹੈ। ਨੰਬਰ 6, ਦਿਲ ਦੇ ਰੋਗਾਂ ਵਾਸਤੇ ਵੀ ਬਹੁਤ ਫਾਇਦੇਮੰਦ ਆ। ਨੰਬਰ 7, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਕੰਟਰੋਲ ਦੇ ਵਿੱਚ ਨਹੀਂ ਹੈ, ਕਦੀ ਉੱਪਰ ਕਦੀ ਥੱਲੇ, ਖੀਰਾ ਖਾਣ ਦੇ ਨਾਲ ਸਾਡਾ ਜੋ ਬਲੱਡ ਪ੍ਰੈਸ਼ਰ ਆ, ਉਹ ਵੀ ਕੰਟਰੋਲ ਦੇ ਵਿੱਚ ਰਹਿੰਦਾ। ਨੰਬਰ 8, ਖੀਰੇ ਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਆ। ਨੰਬਰ 9, ਪੇਟ ਦੇ ਵਿੱਚੋਂ ਇਹ ਗਰਮੀ ਨੂੰ ਬਾਹਰ ਕੱਢਦਾ ਹੈ ਤੇ ਸਾਡੇ ਸਰੀਰ ਨੂੰ ਠੰਡਾ ਰੱਖਦਾ ਆ। ਨੰਬਰ 10, ਇਹ ਖੀਰਾ ਇੰਨਾ ਕੁ ਵਧੀਆ ਆ ਕਿ ਕੈਂਸਰ ਦੇ ਖਤਰੇ ਨੂੰ ਵੀ ਘਟਾਉਂਦਾ ਹੈ। ਆਪਾਂ ਖੀਰਾ ਖਾਣ ਦੇ 10 ਫਾਇਦੇ ਦੇਖ ਲਏ। ਹੁਣ ਇਹ ਨਹੀਂ ਹੈ ਕਿ ਖੀਰੇ ਲਿਆ ਕੇ ਰੱਖ ਲੈਣੇ ਆ, ਦਿਨੇ ਰਾਤ ਆਪਾਂ ਖਾਈ ਜਾਣੇ ਆ, ਉਲਟਾ ਸਾਨੂੰ ਨੁਕਸਾਨ ਹੋਵੇਗਾ। ਖੀਰਾ ਖਾਣ ਦਾ ਇੱਕ ਸਹੀ ਸਮਾਂ ਹੋਣਾ ਬਹੁਤ ਜ਼ਰੂਰੀ ਆ। ਕਿਸ ਟਾਈਮ ਕਿੰਨਾ ਖੀਰਾ ਖਾਣਾ ਹੈ, ਜੇ ਸਾਨੂੰ ਨਹੀਂ ਪਤਾ ਤਾਂ ਅਸੀਂ ਇਸ ਤੋਂ ਫਾਇਦੇ ਨਹੀਂ, ਨੁਕਸਾਨ ਹੀ ਲਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਵੇਰੇ ਨਾਸ਼ਤੇ ਦੇ ਵਿੱਚ।
ਖਾਲੀ ਪੇਟ ਖੀਰਾ ਖਾਣ ਦੇ ਨਾਲ ਜੋ ਸਾਡਾ ਪਾਚਨ ਸਿਸਟਮ ਆ, ਪਾਚਨ ਤੰਤਰ ਆ, ਉਹ ਠੀਕ ਹੁੰਦਾ ਆ ਤੇ ਇਹ ਸਾਡੇ ਸਰੀਰ ਨੂੰ ਹਾਈਡਰੇਟ ਰੱਖਦਾ ਆ। ਨਿੰਬੂ ਦਾ ਪਾਣੀ ਅਤੇ ਖੀਰੇ ਦਾ ਜੂਸ ਸਵੇਰੇ ਪੀਣ ਦੇ ਨਾਲ ਸਰੀਰ ਸਾਡਾ ਡੀਟੌਕਸ ਵੀ ਹੁੰਦਾ ਆ। ਹੁਣ ਗੱਲ ਕਰੀਏ ਦੁਪਹਿਰ ਦੇ ਖਾਣੇ ਦੇ ਨਾਲ। ਦੁਪਹਿਰ ਦੇ ਖਾਣੇ ਦੇ ਨਾਲ ਆਪਾਂ ਜਦੋਂ ਲੈਣਾ ਤਾਂ ਆਪਾਂ ਇਹਨੂੰ ਸਲਾਦ ਦੇ ਵਜੋਂ ਲੈਣਾ ਆ। ਇੰਜ ਕਰਨ ਦੇ ਨਾਲ ਇੱਕ ਤਾਂ ਸਾਡਾ ਜੋ ਪਾਚਨ ਤੰਤਰ ਆ ਉਹ ਮਜ਼ਬੂਤ ਹੁੰਦਾ ਆ ਤੇ ਸਾਨੂੰ ਭੋਜਨ ਤੋਂ ਜੋ ਪੌਸ਼ਟਿਕ ਤੱਤ ਮਿਲਣੇ ਆ ਉਹ ਵਧੀਆ ਤਰੀਕੇ ਦੇ ਨਾਲ ਮਿਲ ਜਾਂਦੇ ਆ। ਹੁਣ ਜਿਵੇਂ ਜਿਵੇਂ ਰਾਤ ਹੁੰਦੀ ਜਾਂਦੀ, ਸ਼ਾਮ ਹੁੰਦੀ ਜਾਂਦੀ, ਆਪਾਂ ਇਹਦਾ ਜੋ ਪ੍ਰਯੋਗ ਆ ਉਹ ਘਟਾਉਂਦੇ ਜਾਣਾ। ਸ਼ਾਮ ਨੂੰ ਆਪਾਂ ਹਲਕੇ ਨਾਸ਼ਤੇ ਵਜੋਂ ਇਹਨੂੰ ਲੈ ਸਕਦੇ ਆ। ਖਾਸ ਕਰ ਜੇ ਤੁਸੀਂ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਆ, ਸ਼ਾਮ ਨੂੰ ਕੋਈ ਵੀ ਭਾਰੀ ਖਾਣਾ ਨਾ ਖਾਓ। ਕਿਸੇ ਵੀ ਸਨੈਕਸ ਦੀ ਜਗ੍ਹਾ ਤੁਸੀਂ ਖੀਰਾ ਖਾ ਸਕਦੇ ਆ। ਤੁਹਾਡਾ ਭਾਰ ਵੀ ਘਟੇਗਾ ਤੇ ਕਮਜ਼ੋਰੀ ਵੀ ਨਹੀਂ ਆਵੇਗੀ। ਨੰਬਰ 4, ਖੀਰੇ ਦਾ ਪ੍ਰਯੋਗ ਆਪਾਂ ਵਰਕਆਊਟ ਕਰਨ ਤੋਂ ਜਾਂ ਤਾਂ ਪਹਿਲਾਂ ਵੀ ਖਾ ਸਕਦੇ ਹਾਂ ਜਾਂ ਬਾਅਦ 'ਚ ਵੀ ਲੈ ਸਕਦੇ ਹਾਂ। ਇਸ ਦੇ ਨਾਲ ਸਾਡੇ ਸਰੀਰ ਦੀ ਜੋ ਥਕਾਵਟ ਹੈ ਉਹ ਦੂਰ ਹੁੰਦੀ ਹੈ। ਹੁਣ ਉਹ ਟਾਈਮ ਆ ਗਿਆ ਜਦੋਂ ਆਪਾਂ ਖੀਰੇ ਦਾ ਪ੍ਰਯੋਗ ਨਹੀਂ ਕਰਨਾ। ਰਾਤ ਨੂੰ ਸੌਣ ਤੋਂ ਪਹਿਲਾਂ ਖੀਰੇ ਦੇ ਪ੍ਰਯੋਗ ਤੋਂ ਪਰਹੇਜ਼ ਕਰੋ, ਕਿਉਂਕਿ ਖੀਰੇ ਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਆ ਤੇ ਇਹ ਸਾਡੀ ਨੀਂਦ ਨੂੰ ਡਿਸਟਰਬ ਕਰ ਸਕਦਾ ਤੇ ਰਾਤ ਨੂੰ ਤੁਹਾਨੂੰ ਵਾਰ-ਵਾਰ ਪਿਸ਼ਾਬ ਆ ਸਕਦਾ ਹੈ। ਹੁਣ ਜੇ ਆਪਾਂ ਲਗਾਤਾਰ ਖੀਰਾ ਖਾਵਾਂਗੇ, ਜੋ ਸਾਨੂੰ ਸਾਰੀ ਰਾਤ ਨੀਂਦ ਪੂਰੀ ਕਰਕੇ ਵੀ ਸਵੇਰ ਨੂੰ ਫੇਰ ਨੀਂਦ ਆਉਂਦੀ ਆ ਉੱਠਣ ਤੋਂ ਬਾਅਦ, ਉਹ ਨੀਂਦ ਹੌਲੀ-ਹੌਲੀ ਆਉਣੀ ਬੰਦ ਹੋਵੇਗੀ। ਸਾਡਾ ਸਰੀਰ ਐਕਟਿਵ ਰਹੇਗਾ ਤੇ ਕੰਮ ਕਰਨ ਵਾਸਤੇ ਤਿਆਰ ਰਹੇਗਾ। ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਅੱਗੇ ਹੋਰ ਭੈਣਾਂ ਤੇ ਭਰਾਵਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।